SMZ News, ਖਬਰ ਨਹੀਂ, आपकी आवाज़।
ਜਿੱਥੇ ਅੱਜਕੱਲ੍ਹ ਕਰੋਨਾ ਵਾਇਰਸ ਨੇ ਪੂਰੀ ਦੁਨੀਆ 'ਚ ਹਾਹਾਕਾਰ ਮਚਾਈ ਹੋਈ ਹੈ, ਉੱਥੇ ਹੀ ਕੁਝ ਦਿਨਾਂ ਬਾਅਦ ਰੁਕ-ਰੁਕ ਕੇ ਹੋ ਰਹੇ ਬੇਮੌਸਮੀ ਬਰਸਾਤ, ਤੇਜ਼ ਹਵਾਵਾਂ ਤੇ ਗੜੇਮਾਰੀ ਕਾਰਨ ਕਿਸਾਨਾਂ ਦੇ ਚਿਹਰੇ ਮੁਰਝਾਏ ਪਏ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਅਨੁਸਾਰ 19 ਤੋਂ 21 ਮਾਰਚ ਤੱਕ ਮੁੜ ਬਰਸਾਤ ਹੋਣ ਦੀ ਸੰਭਾਵਨਾ ਹੈ, ਜੋ ਕਿ ਫਸਲਾਂ ਲਈ ਮਾਰੂ ਸਾਬਿਤ ਹੋ ਸਕਦੀ ਹੈ। ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਮੌਸਮੀ ਫੇਰ ਬਦਲ ਦੇ ਕਾਰਨ ਇਸ ਸਾਲ ਗਰਮੀ ਵੀ ਔਸਤ ਨਾਲੋਂ ਜ਼ਿਆਦਾ ਪੈਣ ਦੀ ਸੰਭਾਵਨਾ ਹੈ।
Doctor Prabhjot Kaur Sidhu, Head, Department of Climate Change, Agrometeorology, Punjab Agriculture University, Ludhiana. ਫਿਲਹਾਲ ਜਿਹੜੀ ਸਾਨੂੰ ਫੋਰਕਾਸਟ ਆਈ ਹੈ, ਉਹਦੇ ਅਕੋਰਡਿੰਗਲੀ ਇੱਕ ਫਰੈਸ਼ ਵੈਸਟਰਨ ਡਿਸਟਰਬੈਂਸ, ਜਿਹਨੂੰ ਅਸੀਂ ਲੋ ਪ੍ਰੈਸ਼ਰ ਏਰੀਆ ਕਹਿੰਦੇ ਹਾਂ, ਪਾਕਿਸਤਾਨ ਅਫਗਾਨਿਸਤਾਨ ਏਰੀਆ ਤੋਂ ਮੂਵ ਕਰਦਾ ਹੈ। ਇਹ ਆਪਣੇ ਨਾਰਥ ਇੰਡੀਆ ਤੇ ਮੂਵ ਕਰ ਰਿਹਾ ਹੈ। ਇਹਦੇ ਨਾਲ ਪੰਜਾਬ ਦੇ ਵਿੱਚ 19th ਤੋਂ ਪ੍ਰਿਡਿਕਸ਼ਨ ਹੈਗੀ ਹੈ ਵੀ 19 ਮਾਰਚ ਤੋਂ ਦੁਬਾਰਾ ਇਹ ਸਿਸਟਮ ਸਟਾਰਟ ਹੋਏਗਾ, ਬੱਦਲਵਾਈ ਰਹੇਗੀ and light to moderate rainfall the forecast ਹੈ। 19 ਤੋਂ ਸਟਾਰਟ ਹੋ ਕੇ ਤਕਰੀਬਨ 48 ਘੰਟੇ ਸਿਸਟਮ ਐਕਟਿਵ ਰਹੇਗਾ। ਕਿਉਂਕਿ ਇਸ ਸਾਲ ਜਦੋਂ ਤੋਂ ਮੌਸਮ ਸਟਾਰਟ ਹੋਇਆ ਹੈ, ਉਦੋਂ ਤੋਂ ਕਾਫੀ ਜ਼ਿਆਦਾ western disturbances, low pressure areas Punjab ਤੇ ਇੱਕ ਤੋਂ ਬਾਅਦ ਇੱਕ ਮੂਵ ਕਰ ਰਹੇ ਹੈਗੇ ਆ। ਜਨਵਰੀ ਦੇ ਵਿੱਚ ਤਿੰਨ ਸਿਸਟਮਸ ਆਏ ਸੀ, ਫੈਬਰੂਰੀ ਮਹੀਨੇ 'ਚ ਇੱਕ ਆਇਆ ਤੇ ਉਹਦੇ ਬਾਅਦ ਹੁਣ ਇਹ ਮਾਰਚ ਦੇ ਵਿੱਚ ਵੀ ਕੰਸੀਕੁਐਂਟਲੀ ਤੀਸਰਾ ਸਿਸਟਮ ਆ ਰਿਹਾ। ਇਹਦੇ ਨਾਲ ਜਿਹੜੀ ਇਸ ਸਟੇਜ ਦੇ ਉੱਤੇ ਜ਼ਿਆਦਾ ਬਾਰਿਸ਼ ਹੁੰਦੀ ਹੈ, ਉਹ ਬਾਰਿਸ਼ ਸਿਰਫ ਜੇ ਬਾਰਿਸ਼ ਹੁੰਦੀ ਤਾਂ ਉਹਦਾ ਸ਼ਾਇਦ ਜ਼ਿਆਦਾ ਨੁਕਸਾਨ ਨਾ ਹੁੰਦਾ, ਪਰ ਉਹਦੇ ਨਾਲ ਜਿਹੜੀਆਂ ਤੇਜ਼ ਹਵਾਵਾਂ ਚੱਲਦੀਆਂ ਨੇ 20, 30 ਜਾਂ 40 ਕਿਲੋਮੀਟਰ ਪ੍ਰਤੀ ਆਰ ਦੇ ਹਿਸਾਬ ਨਾਲ, ਉਹ ਬਾਰਿਸ਼ ਪੈਣ ਨਾਲ ਮਿੱਟੀ ਗਿੱਲੀ ਹੋ ਜਾਂਦੀ ਹੈ, ਉਹਦਾ ਰੂਟ ਸਿਸਟਮ ਆਲਰੇਡੀ ਵੀਕ ਹੋ ਜਾਂਦਾ ਹੈ ਤੇ ਤੇਜ਼ ਹਵਾ ਚੱਲਦੀ ਹੈ, ਫਿਰ ਸਾਡੀ ਫਸਲ ਜਿਹੜੀ ਹੈ ਗਿਰ ਜਾਂਦੀ ਹੈ। ਇਸ ਵੇਲੇ ਜਿਹੜੀ ਸਾਡੀ ਕਣਕ ਦੀ ਫਸਲ ਹੈ ਜਾਂ ਸਰ੍ਹੋਂ ਦੀ ਫਸਲ ਹੈ, ਉਹਦੇ ਲਈ ਇਹ ਤੇਜ਼ ਹਵਾਵਾਂ ਜਿਹੜੀਆਂ ਹੈਗੀਆਂ, ਲਾਹੇਵੰਦ ਨਹੀਂ ਹੈਗੀਆਂ। ਜਦੋਂ ਤੋਂ ਇਸ ਸਾਲ ਤੋਂ ਆਪਾਂ ਜੇ ਦੇਖੀਏ, ਨਵੰਬਰ ਦਸੰਬਰ ਤੋਂ ਇਸ ਵਾਰੀ ਕੋਲਡ ਸੀਜ਼ਨ ਬਹੁਤ ਜ਼ਿਆਦਾ ਪ੍ਰੋਲੋਂਗਡ ਰਿਹਾ ਹੈ। ਈਵਨ ਦਸੰਬਰ ਮਹੀਨੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਾਂ ਰਾਦਰ ਕਹੀਏ ਨਾਰਥ ਇੰਡੀਆ ਦੇ ਵਿੱਚ ਹੀ ਕੋਲਡ ਡੇਜ਼ ਵਿਟਨੈਸ ਕੀਤੇ ਗਏ। ਸਾਡੀ ਜਿਹੜੀ ਲੁਧਿਆਣਾ ਦੀ ਆਬਜ਼ਰਵੇਟਰੀ ਹੈ, 1970 ਤੋਂ ਬਣੀ ਹੈ, ਉਹਦੇ ਵਿੱਚ ਵੀ ਸਾਡਾ ਰਿਕਾਰਡ ਇਹ ਕਹਿੰਦਾ ਹੈ ਕਿ ਪਿਛਲੇ 49 ਇਅਰਸ ਤੋਂ ਫॉर the first time 6 ਦਿਨ ਦਸੰਬਰ ਮਹੀਨੇ ਦੇ ਵਿੱਚ ਸੀ ਜਦੋਂ ਟੈਂਪਰੇਚਰ ਸਭ ਤੋਂ ਲੋ ਰਿਹਾ, that is day time temperature. So records ਉਸ ਟਾਈਮ ਤੇ ਕਾਫੀ ਲੋ ਟੈਂਪਰੇਚਰਸ ਤੇ ਰਹੇ। ਉਹਦੇ ਬਾਅਦ ਜਨਵਰੀ ਦੇ ਵਿੱਚ ਵੀ ਠੰਡ ਪ੍ਰੋਲੋਂਗ ਰਹੀ। ਹਾਲਾਂਕਿ ਜੇ ਇਹ ਕਹੀਏ ਮੌਸਮ ਸਰਦੀ ਦਾ ਜਿਹੜਾ ਸੀ, ਇਹ ਸਾਡੀ ਕਣਕ ਦੀ ਫਸਲ ਲਈ ਬਹੁਤ ਵਧੀਆ ਸੀ, ਬੜਾ ਢੁਕਵਾਂ ਸੀ, ਕਿਉਂਕਿ ਜਦੋਂ ਲੋ ਟੈਂਪਰੇਚਰ ਹੁੰਦਾ ਹੈ ਤਾਂ ਉਹਦੇ ਵਿੱਚ ਵੈਜੀਟੇਟਿਵ ਗਰੋਥ ਵਧੀਆ ਹੁੰਦੀ ਹੈ, ਟਿਲਰਿੰਗ ਜ਼ਿਆਦਾ ਹੁੰਦੀ ਹੈ। ਬਟ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਐਂਡ ਤੇਜ਼ ਹਵਾਵਾਂ ਚੱਲ ਰਹੀਆਂ, ਉਹਦੇ ਨਾਲ ਸਾਡੀ ਫਸਲ ਨੂੰ ਨੁਕਸਾਨ ਹੁੰਦਾ ਹੈ। ਨਾਰਮਲ ਜਿਹੜਾ ਸਾਡਾ ਵੈਦਰ ਸਿਸਟਮ ਹੁੰਦਾ ਹੈ, ਉਹਦੇ ਵਿੱਚ ਸਰਦੀ ਵੀ ਆਣੀ ਹੈ, ਗਰਮੀ ਵੀ ਆਣੀ ਹੈ, ਬਟ ਇੰਨੀ ਪ੍ਰੋਲੋਂਗ ਠੰਡ ਜਾਂ ਇਹਨਾਂ ਦਿਨਾਂ 'ਚ ਜਦੋਂ ਮਾਰਚ ਮਹੀਨੇ ਦੇ ਵਿੱਚ ਬਾਰਿਸ਼ਾਂ, ਤੇਜ਼ ਹਵਾਵਾਂ ਜਾਂ ਗੜੇ ਪੈਂਦੇ ਆ, ਜਿੱਥੇ ਕਿਤੇ ਵੀ ਗੜੇ ਵੀ ਪੈਂਦੇ ਆ, ਉਹਦੇ ਨਾਲ ਸਾਡੀ ਫਸਲ ਨੂੰ ਉਹਦਾ ਕਾਫੀ ਨੁਕਸਾਨ ਹੁੰਦਾ ਹੈ। ਤੇ ਇਹ ਜਿਹੜੇ ਹੈਗਾ, ਆਪਾਂ ਜਿਵੇਂ ਕਾਫੀ ਦੇਰ ਤੋਂ ਕਹਿ ਰਹੇ ਹੈਗੇ ਆ ਸਾਇੰਟਿਸਟ ਵੀ ਮੌਸਮੀ ਬਦਲਾਅ ਹੋ ਰਿਹਾ ਹੈ। ਸੋ ਗਲੋਬਲ ਵਾਰਮਿੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਟੈਂਪਰੇਚਰ ਇੱਕਦਮ ਕੋਈ 3, 4 ਜਾਂ 5 ਡਿਗਰੀ ਸੈਲਸੀਅਸ ਵੱਧ ਜਾਏਗਾ। ਉਹਦਾ ਮਤਲਬ ਇਹ ਹੁੰਦਾ ਹੈ ਕਿ ਇਹ ਜਿਹੜਾ ਸਾਡਾ ਸਿਸਟਮ ਹੁੰਦਾ ਹੈ, ਇਹਦੇ 'ਚ ਗੜਬੜੀ ਆ ਜਾਂਦੀ ਹੈ। ਗੜਬੜੀ ਆਉਣ ਨਾਲ ਹੀ ਐਕਸਟਰੀਮਸ ਹੁੰਦੀਆਂ, ਐਕਸਟਰੀਮ ਠੰਡ ਹੁੰਦੀ ਹੈ ਜਾਂ ਇੱਕਦਮ ਗਰਮੀ ਹੋ ਜਾਂਦੀ ਹੈ। ਸਾਰੇ ਕਲਾਈਮੇਟ ਚੇਂਜ ਦਾ ਇੱਕ ਹਿੱਸਾ ਹੈ। ਕਲਾਈਮੇਟ ਚੇਂਜ ਜਿਹੜੀ ਹੈਗੀ ਹੈ, ਉਹ ਵੈਸੇ ਤਾਂ ਜਦੋਂ ਤੋਂ ਸਾਡੀ ਧਰਤੀ ਬਣੀ ਹੈ ਉਦੋਂ ਤੋਂ ਚੇਂਜ ਹੋ ਰਹੀ ਹੈ, ਬਟ ਹਿਊਮਨ ਨੇ ਜਦੋਂ ਤੋਂ ਜ਼ਿਆਦਾ ਇੰਟਰਫੇਰੈਂਸ ਕਰਨੀ ਸ਼ੁਰੂ ਕੀਤੀ ਹੈਗੀ ਹੈ ਐਂਡ ਬੜੇ ਹੀ ਅਸੀਂ ਅਨਸਿਸਟਮੈਟਿਕ ਵੇ ਨਾਲ, ਬਿਨਾਂ ਸੋਚੇ ਸਮਝੇ ਜਿਹੜੀਆਂ ਬਦਲਾਅ ਕਰਦੇ ਹੈਗੇ ਆ, ਬਾਇਓਡਾਇਵਰਸਿਟੀ ਨੂੰ ਅਸੀਂ ਨੁਕਸਾਨ ਪਹੁੰਚਾ ਰਹੇ ਹਾਂ, ਸਾਡੇ ਜੰਗਲ ਕੱਟ ਰਹੇ ਹਾਂ, ਜੰਗਲਾਂ ਨੂੰ ਅੱਗ ਲਗਾ ਰਹੇ ਹਾਂ, ਸੜਕਾਂ ਹਰ ਜਗ੍ਹਾ ਤੇ ਬਣਾ ਰਹੇ ਹਾਂ, ਮੀਨਸ ਅੰਧਾਧੁੰਦ ਜਿਹੜੀ ਚੇਂਜਸ ਅਸੀਂ ਕਰ ਰਹੇ ਹੈਗੇ ਆ, ਉਹਦੇ ਨਾਲ ਇਹ ਸਾਰੇ ਉਹਨਾਂ ਦੇ ਕਹਿ ਸਕਦੇ ਇਫੈਕਟਸ ਹੈਗੇ ਆ। ਹਾਂਜੀ, ਵੈਸੇ ਵੀ ਜਿਹੜਾ 2019 ਦਾ ਸਾਲ ਹੈ, ਉਹ ਐਕਸਟਰੀਮਸ ਦਾ ਸਾਲ ਰਿਹਾ ਹੈ। ਜੇ ਨੈਸ਼ਨਲ ਲੈਵਲ ਤੇ ਵੀ ਆਪਾਂ ਦੇਖੀਏ ਤਾਂ ਬਹੁਤ ਐਕਸਟਰੀਮ ਵੈਦਰਸ ਇਸ ਸਾਲ ਦੇ ਵਿੱਚ ਵਿਟਨੈਸ ਕੀਤੇ ਗਏ ਹੈਗੇ ਆ, ਪੂਰੇ ਇੰਡੀਆ ਦੇ ਵਿੱਚ ਹੀ ਰਿਕਾਰਡ ਹੈਗੇ ਆ। ਐਂਡ ਈਵਨ ਇਹਨਾਂ ਚੇਂਜਸ ਦੇ ਇੰਡਿਊਸਡ ਹੀ ਅਸੀਂ ਦੇਖ ਰਹੇ ਹਾਂ, ਕਦੀ ਆਪਾਂ ਕਿਸੇ ਆਪਦਾ ਦਾ ਸਾਹਮਣਾ ਕਰ ਰਹੇ ਹਾਂ, ਕਦੀ ਕਿਸੇ ਦਾ ਕਰ ਰਹੇ ਹੈਗੇ ਆ। ਪਿਛਲੇ ਦਿਨੋਂ ਕਾਫੀ ਤਰ੍ਹਾਂ ਦੀਆਂ ਐਕਸਟਰੀਮ ਵੈਦਰਸ ਵਿਟਨੈਸ ਕੀਤੇ ਗਏ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਕਲਾਈਮੇਟ ਚੇਂਜ ਦਾ ਮਤਲਬ ਇਹ ਨਹੀਂ ਹੁੰਦਾ ਕਿ ਟੈਂਪਰੇਚਰ ਜਿਹੜਾ 4 ਜਾਂ 5 ਡਿਗਰੀ ਸੈਲਸੀਅਸ ਵੱਧ ਜਾਏਗਾ। ਇਹਦਾ ਮਤਲਬ ਹੁੰਦਾ ਹੈ ਕਿ ਐਕਸਟਰੀਮ ਜ਼ਿਆਦਾ ਹੋਣਗੇ। ਐਕਸਟਰੀਮ ਦੇ ਵਿੱਚ ਜਿਵੇਂ ਆਪਾਂ ਇਹਨਾਂ ਦਿਨਾਂ 'ਚ ਦੇਖ ਰਹੇ ਹਾਂ, ਬਰਸਾਤਾਂ ਬਹੁਤ ਜ਼ਿਆਦਾ ਹੋ ਰਹੀਆਂ, ਹਵਾਵਾਂ ਤੇਜ਼ ਚੱਲ ਰਹੀਆਂ। ਇਸ ਤਰ੍ਹਾਂ ਹੀ 2019 'ਚ ਵੀ ਆਪਾਂ ਦੇਖਿਆ ਵੀ ਕੋਲਡ ਵੇਵ ਬਹੁਤ ਚੱਲੇ ਐਂਡ ਹੀਟ ਵੇਵ ਵੀ ਬਹੁਤ ਚੱਲੇ। ਸੋ ਜੇ ਸਾਲ ਦੇ ਸ਼ੁਰੂ ਦੇ ਵਿੱਚ ਕੋਲਡ ਵੇਵ ਇੰਨੇ ਜ਼ਿਆਦਾ ਹੈ ਤੇ ਪ੍ਰੋਜੈਕਸ਼ਨ ਤਾਂ ਇਹੀ ਕਹਿੰਦੀ ਹੈ ਕਿ ਹੀਟ ਵੇਵ ਦੇ ਵੀ ਕਾਫੀ ਇੰਸੀਡੈਂਸਸ ਹੋਣ ਦੇ 2020 ਦੇ ਵਿੱਚ ਚਾਂਸਸ ਹੈਗੇ ਆ। ਫਸਲਾਂ ਨੂੰ ਜਦੋਂ ਵੀ ਵਾਤਾਵਰਨ ਦੇ ਵਿੱਚ ਐਕਸਟਰੀਮ, ਭਾਵੇਂ ਉਹ ਸਰਦੀ ਹੋਵੇ, ਭਾਵੇਂ ਗਰਮੀ ਹੋਵੇ, ਸੋਕਾ ਹੋਵੇ ਜਾਂ ਬਾਰਿਸ਼ ਹੋਵੇ, ਉਹਦਾ ਹਮੇਸ਼ਾ ਫਸਲਾਂ ਤੇ ਮਾੜਾ ਅਸਰ ਹੀ ਹੁੰਦਾ ਹੈ, ਕਿਉਂਕਿ ਥੋੜ੍ਹੇ ਚੇਂਜ ਦੇ ਨਾਲ ਫਸਲਾਂ ਆਪਣੇ ਆਪ ਅਡਾਪਟ ਕਰ ਜਾਂਦੀਆਂ, ਪਰ ਜਦੋਂ ਵੀ ਜ਼ਿਆਦਾ ਹੁੰਦਾ ਹੈ ਕੁਛ ਵੀ, ਗਰਮੀ ਹੋਵੇ, ਸਰਦੀ ਹੋਵੇ ਜਾਂ ਸੋਕਾ ਜਾਂ ਬਾਰਿਸ਼, ਉਹਦੇ ਨਾਲ ਨੁਕਸਾਨ ਹੁੰਦਾ ਹੈ ਫਸਲਾਂ ਨੂੰ।
ਬਹੁਤ ਜ਼ਿਆਦਾ ਨੁਕਸਾਨਦੇਹ ਹੈ ਜੀ ਕਣਕ ਵਾਸਤੇ, ਫਸਲਾਂ ਵਾਸਤੇ। ਕੋਈ ਵੀ ਫਸਲ ਹੈ, ਚਾਹੇ ਸਬਜ਼ੀ ਹੈ, ਚਾਹੇ ਕਣਕ ਹੈ, ਤੇ ਬਹੁਤ ਨੁਕਸਾਨਦੇਹ ਹੈ ਜੀ, ਕਿਉਂਕਿ ਪਾਣੀ ਖੜ੍ਹ ਗਿਆ ਕਣਕਾਂ 'ਚ ਤੇ ਕਣਕਾਂ ਢਹਿ ਗਈਆਂ ਜੀ, ਉਹਦਾ ਬਹੁਤ ਨੁਕਸਾਨ ਹੋ ਗਿਆ ਜੀ। ਘੱਟੋ ਘੱਟ 40% ਤਾਂ ਨੁਕਸਾਨ ਹੋ ਹੀ ਗਿਆ ਜੀ। ਹਾਂਜੀ। ਤੇ ਇਹਦਾ ਕਾਰਨ ਜੇ ਤੁਸੀਂ ਪੁੱਛਦੇ ਹੋ ਨਾ, ਇਹ ਤਾਂ ਹੈ ਹੀ ਹੈ ਜੀ, ਕੁਦਰਤ ਨਾਲ ਜਿਹੜੀ ਛੇੜਛਾੜ ਹੈ, ਮਤਲਬ ਹੋ ਰਹੀ ਹੈ, ਇਹ ਖਤਰਨਾਕ, ਮਤਲਬ ਇਨਸਾਨ ਹੀ ਕਰ ਰਿਹਾ ਜੀ, ਇਹ ਆਪਣੇ ਫਾਇਦੇ ਵਾਸਤੇ ਕਰ ਰਿਹਾ, ਤੇ ਇਹਦਾ ਨੁਕਸਾਨ ਮਤਲਬ ਸਾਰੇ ਜੀਵ ਜੰਤ ਜੋ ਵੀ ਹੈ, ਮਤਲਬ ਪਰ ਸ੍ਰਿਸ਼ਟੀ ਹੈ ਜਿਹੜੀ ਸਾਰੇ, ਉਹਨੂੰ ਭੁਗਤਣਾ ਪੈ ਰਿਹਾ।
ਕਿਸ ਢੰਗ ਦਾ ਨੁਕਸਾਨ ਕਰ ਰਿਹਾ ਇਨਸਾਨ?
ਇਨਸਾਨ ਜਿਵੇਂ ਫੈਕਟਰੀ ਲਾ ਲਓ ਜੀ, ਤੇ ਆਪਣੇ ਜਿਹੜੀ ਉਸਾਰੀ ਹੈ ਜੀ, ਇਹਦੇ ਵਾਸਤੇ ਆਪਣੇ ਰੁੱਖ ਵੱਢੇ ਜਾ ਰਹੇ ਨੇ ਜੀ, ਮਤਲਬ ਫੋਰੈਸਟ ਜਿਹੜਾ ਖਤਮ ਹੋ ਗਿਆ ਜੀ, ਗਰੀਨਰੀ ਖਤਮ ਹੋ ਗਈ, ਤੇ ਇਹਦਾ ਮਤਲਬ ਬਿਮਾਰੀਆਂ ਮਨੁੱਖ ਨੂੰ, ਮਤਲਬ ਇਹ ਸਾਰਾ ਹੀ ਮਤਲਬ ਮਨੁੱਖ ਦਾ ਹੀ ਮਤਲਬ ਵਿਕਾਸ ਵਾਸਤੇ ਜਿਹੜਾ ਕੰਮ ਕਰ ਰਿਹਾ ਜੀ, ਇਹ ਨੁਕਸਾਨਦੇਹ ਹੈ ਜੀ ਸ੍ਰਿਸ਼ਟੀ ਵਾਸਤੇ।
ਕੁਲਦੀਪ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਕਾਮੀ ਖੁਰਦ ਦੇ ਜੀ। ਹਾਂ, 10 ਕਿੱਲੇ ਤਾਂ ਮੇਰੇ ਮਤਲਬ ਖੜੀ ਕਣਕ ਹੀ ਸੁੱਕ ਗਈ ਜੀ ਪਾਣੀ ਮਾ ਜੀ। ਆਹ ਜਿਹੜਾ ਗਿਰੀ ਵਿਛੀ ਵੀ ਕਣਕ ਮਾ 5-4 ਕੁਇੰਟਲ ਦਾ ਝਾੜ ਕਾ ਫਰਕ ਪੜੀ ਗਿਆ ਜੀ ਏਕੜ ਕਾ।
ਇੱਧਰ।
ਹਾਂਜੀ, ਹਾਂ।
ਤੇ ਇਹ ਕੀ ਕਾਰਨ ਸਮਝਦੇ ਹੋ ਤੁਸੀਂ ਕੁਦਰਤ?
ਬਰਸਾਤ ਬਹੁਤ ਹੋਈ ਜੀ। 5 ਤਰੀਕ ਤੇ ਲੈ ਕੇ 12-13 ਤਰੀਕ ਨੂੰ ਬਰਸਾਤ ਹੁੰਦੀ ਰਹੀ ਜੀ। ਧਰਤੀ ਮਾ ਸੇਮ ਹੋ ਗਈ ਜੀ, ਕਣਕ ਕੀ ਫਸਲ ਸੇਮ ਨਹੀਂ ਲੈਂਦੀ ਜੀ।
ਹੁਣ ਮੌਸਮ ਵਿਭਾਗ ਦੀ ਮੰਨੀਏ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਹਫਤੇ ਫਿਰ ਬਰਸਾਤ ਹੋਣ ਜਾ ਰਹੀ ਹੈ।
ਬਸ ਅਗਲੇ ਹਫਤੇ ਤੋਂ ਫਿਰ ਤੋਂ ਖਰਾਬ ਹੋ ਜਾਏਗਾ ਜੀ ਕੰਮ ਜੀ। हाँ जी, हाँ।
ਕਿਸਾਨਾਂ ਦੇ ਚਿਹਰੇ ਤੇ ਜਿਹੜੇ ਇਸ ਟਾਈਮ ਉਦਾਸੀ ਹੈ।
ਉਦਾਸੀ क्या करेगा जी किसान? किसान तो खत्म हो गया जी। ये 10 किले सूख गए जी कणक का, खर्च कहाँ से खर्चा पूरा करेगा जी इसका? कोई गवर्नमेंट कोई सहूलत नहीं दे रही जी। तेरे सामने मानू बीज मिल रहा जी 50-60 रुपये किलो जी। हमारी जीरी बिक गई 18 रुपये किलो जी, 20 रुपये किलो जी। लाइना में लग रहे जी कि एक थैली ਦਾ 10 ਕਿਲੋ ਪਿੱਛੇ 5-5 ਕਿਲੋ।
ਜਿਹੜੇ ਹਾਲਾਤ ਅੱਜ ਕੱਲ੍ਹ ਚੱਲ ਰਹੇ ਆ ਜੀ, ਜਿਵੇਂ ਕੋਈ ਦਰਖਤ ਕੱਟਣੇ ਜਾਂ ਪਾਪੂਲੇਸ਼ਨ ਦਾ, ਆਹ ਪੋਲਿਊਸ਼ਨ ਦਾ, ਇਹ ਤਾਂ ਸਾਨੂੰ ਤਾਂ ਇਹ ਲੱਗ ਰਿਹਾ ਵੀ ਕੁਦਰਤ ਦੀ ਵੀ ਕੋਈ ਇੱਕ ਕਰੋਪੀ ਹੈ ਵੀ ਜਿਹੜੀ ਕੋਈ ਇਹ ਲੋਕਾਂ ਨੂੰ, ਕਿਸਾਨਾਂ ਦਾ ਖਾਸ ਕਰਕੇ ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਹੋ ਰਿਹਾ, ਜਿਹੜਾ ਕਿ ਇਹਦੇ ਵਿੱਚ ਕੁਦਰਤੀ ਮੌਸਮ ਦੇ ਬੇਮੌਸਮੀ ਗੱਲਾਂ ਹੋਣੀਆਂ, ਮੀਂਹ ਬਾਰਿਸ਼ ਪੈਣੀ। ਅੱਗੇ ਆਹ ਦਿਨਾਂ ਦੇ ਵਿੱਚ ਕਦੇ ਵੀ ਕਦੇ ਸੁਣਿਆ ਨਹੀਂ ਸੀ ਵੀ ਕਦੇ ਬਾਰਿਸ਼ ਪੈ ਰਹੀ ਹੈ, ਤੇ ਬਾਰਿਸ਼ ਪੈਣ ਨਾਲ ਇਸ ਗੱਲ ਤੇ ਜ਼ਿਮੀਂਦਾਰਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋ ਰਿਹਾ ਹੈ, ਕਣਕ ਦਾ, ਹੋਰ ਫਸਲਾਂ ਦਾ, ਸਬਜ਼ੀਆਂ ਦਾ। ਜ਼ਿਮੀਂਦਾਰ ਜਿਹੜੇ ਕਿਸਾਨ ਆਲੂ ਲਾ ਰਹੇ ਆ, ਆਲੂਆਂ ਦਾ ਨੁਕਸਾਨ ਹੋ ਰਿਹਾ, ਬਹੁਤ ਵੱਡਾ ਨੁਕਸਾਨ ਹੋ ਰਿਹਾ ਜ਼ਿਮੀਂਦਾਰ। ਤੇ ਕੁਦਰਤੀ ਇਹ ਤਾਂ ਬਾਈ ਨੇਚਰ ਹੀ ਬਣਦੀ ਹੈ ਗੱਲ ਵੀ ਜੇ ਕੁਦਰਤੀ ਇਸ ਨਾਲ ਸ਼ਰਾਰਤ ਕਰਾਂਗੇ ਤਾਂ ਇਹ ਤਾਂ ਆਟੋਮੈਟਿਕਲੀ ਹੈ ਕਿ ਇਹਦਾ ਨੁਕਸਾਨ ਡੈਫੀਨੇਟ ਹੀ ਹੈ ਕਿ ਇਸ ਨੁਕਸਾਨ ਤਾਂ ਹੋਣਾ ਇਹ ਸੁਭਾਵਿਕ ਹੀ ਹੈ।
Bureau report, SMZ News.